जनाब इमरान ख़ान पार kaç kendilerinin paralı ਇੰਗਰੇਜ਼ੀ ਤੋਂ ਪੁਰਸ ਤੋਂ ਆ ਗਿਆ ਹੁਣ ਤੁਹਾਨੂੰ ਵੀ ਜਾਣਾ ਹੈ ਮੈਂ ਇੱਥੋਂ ਬੜੀ ਸਿੱਖੀ ਹੋ ਗਈ ਹੈ ਸ਼ਕਲਾਂ ਦੇ ਗੋਹਾ ਲਿਆ ਕੇ ਆ ਗਏ ਤੇਰਾ ਵੀ ਜਾ ਕੇ ਮੈਂ ਅਸੀਂ ਪੰਜਾਬੀ ਭੁੱਲ ਜਾਂਦੇ ਫਿਰ ਉਹ ਵੀ ਆ ਵੀ ਭੁੱਲ ਜਾਣਾ ਸੀ ਹਾਂ ਇਹ ਗੱਲ ਜ਼ਿੰਦਾਬਾਦ ਜ਼ਿੰਦਾਬਾਦ ਕੀ ਅਮਰੀਕਾ ਤੋਂ ਬੰਦੇ ਆ ਰਹੇ ਤੁਹਾਨੂੰ ਘੰਟਾ ਹੋ ਗਿਆ ਪ੍ਰੈਪਰੇਸ਼ਨ ਕਰਦੇ ਨੂੰ ਕਿ ਨਹੀਂ ਕੋਈ ਮੈਂ ਮੈਂ ਤੁਹਾਡਾ ਇੰਗਲਿਸ਼ ਸਿੱਖਦੇ ਹਾਂ ਅਸੀਂ ਦੇਸੀ ਪੰਜਾਬੀ ਹੈ ਦੇਸੀ ਮੁਦਾਬੀ ਸਹੀ ਹੈ ਕਿੰਜਾਸਤੇ ਬੜਾ ਬਹੁਤ ਵਧੀਆ ਪ੍ਰੋਲਾ ਜੀ ਤੁਹਾਡਾ ਬਹੁਤ ਵਧੀਆ ਬਹੁਤ ਬੜੀ ਖੁਸ਼ੀ ਮਿਲ ਗਈ ਤੁਹਾਨੂੰ ਨਹੀਂ ਮੈਂ ਸਭ ਖਿੰਦਤ ਦਾ ਅਰਜਨਾਮ ਜੀ ਉਹਦੇ ਵਸਦੇ ਰਹੋ ਆਦੀ

ਵੋਸ ਵੈਲਕਮ ਲੈਟਸ ਕਮ ਸਾਰੇ ਆਨ ਲਈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜੀ ਦਵਾ ਕੇ ਸਭ ਦਾ ਅਨੰਦ ਠੀਕ ਹੈ ਪਤੇ ਸੰਗਤ ਜੀ ਜਿਸ ਤਰ੍ਹਾਂ ਤੁਸੀਂ ਖੜੋਤੇ ਹੋ ਇਹ ਸਿੱਖ ਇਤਿਹਾਸ ਦੇ ਵਿੱਚ ਇਸ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਜਿਹਦੇ ਜੇ ਮੈਂ ਤੁਹਾਨੂੰ ਤਰਜਮਾ ਕਰਕੇ ਦੱਸ ਦਿੰਦਾ ਉਹ ਪੂਰੇ ਸ਼ਬਦ ਉਹਨਾਂ ਨੇ ਯਾਦ ਗੁਰੂ ਨਾਨਕ ਦੇਵ ਜੀ ਉਹ ਜਿਹੜੇ ਕਿਹਾ ਚਲਕਣਾ ਕੋਟਮ ਕਾਲੀ ਮਸ ਇਹ ব্রੌਂਜ਼ ਜਿਹੜਾ ਉਹ ਬਜ਼ਾਹਰ ਤੇ ਚਮਕਦਾਰ ਲੱਗਦਾ ਹੈ ਨਹੀਂ ਚਮਕ ਦਮਕ ਹੈ ਪਰ ਜਦੋਂ ਇਹਨੂੰ ਇਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੋ ਤੇ ਵਿੱਚੋਂ ਕਾਲਾ ਹੀ ਨਿਕਲਦਾ ਤੇ ਜਿੰਨੀ ਵੀ 100 ਵਾਰੀ ਧੋਵੋ ਇਹਨੇ ਕਾਲਾ ਹੀ ਰਹਿਣਾ ਸ਼ਸ਼ਨਨ ਸਭ ਰੇਤ ਜਮਾ ਆਸੇ ਉੱਥੇ ਵੀ ਗੁਰੂ ਨਾਨਕ 40 ਦਿਨ ਠਹਿਰੇ ਉਹ ਸ਼ਰੀਫੀ ਗੁਰੂ ਨਾਨਕ ਦਾ ਉਹ ਉਪਿਆਲਾ ਤੇ ਹਾਂਜੀ ਉਹ ਉਹ ਪਿਆ ਹੈ ਇਹ ਚੱਲ ਰਿਹਾ ਜੀ ਹਾਂਜੀ ਉਹ ਉਹ ਰਾਤ ਰਾਤ ਪਿਓਏ ਨੇ ਅਸੀਂ ਉਸ ਸ਼ਰੀਫ ਨੂੰ ਵੀ ਪ੍ਰਮੋਟ ਕਰਨਾ ਹੈ ਸਾਊਥ ਰੀਜਨ ਨੂੰ ਇਹ ਸਾਊਥ ਟ੍ਰੇਲ ਜਿਹੜਾ ਇੱਥੇ ਯਾਤਰੀ ਘੱਟ ਹੁੰਦੇ ਨੇ ਬਟ ਇਤਿਹਾਸਕ ਲਿਹਾਜ਼ ਨਾਲ ਇਹ ਜਗ੍ਹਾ ਇਹ ਬਹੁਤ ਇੰਪੋਰਟੈਂਟ ਹੈ ਇਹ ਹਵੇਲੀ ਸੀ ਜਦੋਂ ਰਸਤੇ ਚੱਲਦੇ ਚੱਲਦੇ ਪਹਿਲੀ ਉਦਾਸੀ ਜਦੋਂ ਗੁਰੂ ਨਾਨਕ ਇੱਥੇ ਠਹਿਰੇ ਨੇ ਤੇ ਜਦੋਂ ਅੰਦਰ ਆਏ ਤਾਂ ਪਤਾ ਨੂੰ ਅੰਦਾਜ਼ਾ ਹੋਇਆ ਤੇ ਸਜਣ ਠੱਗ ਜਿਹੜਾ ਇਨਵਾਈਟ ਤੇ ਕਰਦਾ ਵੈਲਕਮ ਵੀ ਕਰਦਾ ਪਰ ਬਾਅਦ ਚ ਜਿਹੜੇ ਰਹਿੰਦੇ ਸਨ ਲੋਕ ਹਵੇਲੀ ਚ ਉਹਨਾਂ ਨੂੰ ਠੱਗ ਵੀ ਲੈਂਦਾ ਸੀ ਤੇ ਨਾਲ ਅਸੀਂ ਸਜਣ ਠੱਗ ਪੈ ਗਿਆ ਇਸ ਤੋਂ ਇਲਾਕੇ ਚ ਤੋ ਬਜ਼ਾਹਰ ਇੱਕ ਧਰਮਸ਼ਾਲਾ ਸੀ ਉਹਨੇ ਇੱਕ ਰਾਤ ਨੇ ਕਾਰਵਾਨ ਸਰਾਏ ਸੀ ਤੇ ਜਦੋਂ ਭਾਈ ਮਰਦਾਨੇ ਨੇ ਆਖਿਆ ਜੀ ਕਿ ਇਹ ਤੇ ਆ ਸੁਣ ਰਿਆਂ ਗੁਰੂ ਜੀ ਇੱਥੇ ਤੇ ਇਹ ਮਸਲਾ ਹੈ ਇਹ ਤੇ ਵੜ ਟੋ ਕੇ ਖੂਚੀ ਸੋੜ ਦਿੰਦੇ ਨੇ ਬਾਜ ਲੁੱਟ ਕੇ ਤੇ ਕੀ ਕਰੀ ਉਹਨਾਂ ਉਹਨਾਂ ਸ਼ਬਦ ਇਹ ਪੜੇ ਸੰਜੇ ਲੋ ਉੱਥੇ ਉਹਨਾਂ ਦਾ ਦਿਲ ਮੋਮ ਹੋਇਆ ਤੇ ਉਹਨਾਂ ਬਾਅਦ ਵਿੱਚ ਇਹ ਇੱਕ ਕਨਵਰਟ ਹੋਈ ਫਿਰ ਸਜਣ ਠਾਕ ਤੋਂ ਇਹ ਧਰਮਸ਼ਾਲਾ ਤੇ ਆਮ ਇੱਕ ਪਬਲਿਕ ਲਈ ਉਹਨੇ ਆਪਣੀ ਰਾਹ ਬਦਲ ਲਈ ਤੇ ਸਿੱਧੇ ਰਾਹ ਤੇ ਆ ਗਿਆ ਪਹਿਲਾ ਪਹਿਲੇ ਸਜਣ ਠਾਕ ਸੀ ਹੈ ਜੀ ਤੇ ਇਹ ਸ਼ੇਖ ਦੀ ਵਿਹਲੀ ਹੁੰਦੀ ਸੀ ਨਾਂ ਹੁੰਦਾ ਸੀ ਬਾਰੇ ਸ਼ੇਖ ਦੀ ਕਾਰਵਾਨਸਰਾ ਤੇ ਇਹ ਗੁਰਦੁਆਰਾ ਉਸੇ ਤਰ੍ਹਾਂ ਹੀ ਆਪਣੀ ਹਾਲਤ ਚ ਮੌਜੂਦ ਹੈ ਹਨ ਇਹ ਬਿਹਤਰੀਨ ਉਸ ਵਕਤ ਦੀ ਕੰਸਟਰਕਸ਼ਨ ਰਹੀ ਹੈ ਤੇ ਇਹ ਮਾਸ਼ਾਅੱਲਾ ਇੰਤਜ਼ਾਮੀਆਂ ਨੇ ਵੀ ਸੰਭਾਲਿਆ ਹੈ ਇਹ ਡਿਸਟ੍ਰਿਕਟ ਆਫੀਸਰ ਨੇ ਯਾਨੀ ਆਪਣੇ ਪ੍ਰਿੰਸੀਪਲ ਸਾਹਿਬ ਨੇ ਤੇ ਇਹ ਆਪਣੇ ਵਾਈਸ ਪ੍ਰਿੰਸੀਪਲ ਨੇ ਯਾਨੀ ਤੇ ਵਾਹਿਗੁਰੂ ਜੀ ਕਾ ਹਾਲ ਸਾਹਿਬ ਹੈ ਤੁਹਾਨੂੰ ਦਰਸ਼ਨ ਕਰਾਣੇ ਆ ਉਸ ਖੂਦ ਦਾ ਵੀ ਯਾਨੀ ਤੁਸੀਂ ਇਹ ਗੁਰਦੁਆਰੇ ਦੇ ਅੰਦਰ ਵੀ ਦੇਖੋ ਜਾਓ ਤੇ ਤੁਹਾਨੂੰ ਫਿਰ ਖੂਦ ਦਾ ਵੀ ਦਰਸ਼ਨ ਕਰਾਣੇ ਆ ਹਾਂਜੀ ਥੈਂਕ ਯੂ बाबा जी फरीदोट नाम पे फरीदोट जगह भी है पाबीत मेला लगता है ना मेला कहते हैं लोग ਉੱਥੇ ਜਾਂਦੇ ਆ ਸਾਡੇ ਵੀ ਬੇਟਾ ਪਤਾ ਬੜੀਆਂ ਕਹਿੰਦੇ ਬੜੀ ਤਾਂ ਪੂਰੀਆਂ ਹੁੰਦੀਆਂ ਮਾਪਾ ਫਰੀਦ ਪਤਾ ਤੇ ਇੱਥੇ ਅ ਅਸੀਂ ਟਾਈਮ ਬਿਤਾਉਂਦੇ ਹਾਂ ਅੱਜ ਤੱਕ ਤੁਹਾਡਾ ਐਕਸ਼ਨ ਸਾਰੇ ਦਾ ਸਾਰਾ ਜਿਹੜਾ ਉਹ ਪੰਜਾਬੀ ਪੰਜਾਬੀ ਰਹੇ ਉਹ ਕਿ ਤੁਸੀਂ ਰਹਿ ਕੇ ਆਪਸ ਵਿੱਚ ਪੰਜਾਬੀ ਤੋਂ ਆਪ ਕੋਈ ਸਬੰਧ ਨਹੀਂ ਹੋਇਆ ਉੱਠਦੇ ਬੈਠਦੇ ਉਹਨਾਂ ਪੰਜਾਬੀ ਰੋਸ ਤੇ ਇਸ ਦਾ ਬਦਲ ਕੋਈ ਨਹੀਂ ਪੰਜਾਬੀ ਚੱਲਦੀ ਹੈ ਅੱਜ ਸਟ੍ਰਿਕਟਲੀ ਕਿਹਾ ਜਾਂਦਾ ਕਿ ਘਰ ਚ ਪੰਜਾਬੀ ਬੋਲਣੀ ਹੈ ਬਾਰ ਇੰਗਲਿਸ਼ ਇਹ ਆਪਣੀ ਜ਼ੁਬਾਨ ਦੇ ਨਾਲ ਤੇ ਆਪਣੇ ਤਰੰਤ ਨਾਲ ਮੁਹੱਬਤ ਤੇ ਬਹੁਤ ਜ਼ਰੂਰੀ ਮੌਜੂਦੀ ਹੈ ਬਹੁਤ ਜੋੜ ਗਿਆ ਬਹੁਤ ਬੋਲ ਲੱਗ ਉੱਥੇ ਇੱਕ ਗੱਲ ਹੋਰ ਵੀ ਹੈ ਜੀ ਹੁਣ ਸਾਡੇ ਲੋਕਾਂ ਨੇ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਕਿਉਂਕਿ ਪੜਨੀ ਚਾਹੇ ਤੇ ਉਹਨੂੰ ਪੜਾਉਂਦੇ ਸਕੂਲਾਂ ਵਿੱਚ ਵੀ ਪੜਾਉਂਦੇ ਪਹਿਲਾਂ ਨਹੀਂ ਸੀ ਉਹ ਹੁਣੇ ਹੀ ਪਿੱਛੇ ਕੈਨੇਡਾ ਚ ਅੱਗੇ ਜਾਂਦਾ ਕੈਨੇਡਾ ਨਹੀਂ ਅਮਰੀਕਾ ਕੈਨੇਡਾ ਕੁਝ ਨਹੀਂ ਮੈਂ ਤਾਂ ਮਾਂ ਤੇ ਲਿਖਦੀ ਹਾਂ ਜੀ ਧੰਵਾਦ ਜੀ ਦਸ ਜੀ ਫਰਮਾਨੀ ਜਾਨ ਤੁਸੀਂ ਬੇਤੇਮੋਦ ਕੋਲ ਪਹੁੰਚੋ ਕੋਲ ਪਹੁੰਚੋ

O que é que

ਕਿ ਇਹ ਬਹੁਤ ਵੱਡਾ ਇਖੋਲੇ ਪ੍ਰਬੰਧਕਾਂ ਦਾ ਲੋਕਲ ਸੰਗਠਨ ਦਾ ਲੋਕਨ ਸੁਧਾਰਨਾ ਬਹੁਤ ਵਧੀਆ ਉਪਰਾਲਾ ਹੈ ਇਸ ਨੂੰ ਇਸ ਤਰ੍ਹਾਂ ਤੁਸੀਂ ਕਿਹਾ ਜਾਉਂਗੇ ਜੀ Thank yeah. oh, the <laughs> <laughs>